ਜੀ ਮੈਂ ਸਿਵਲ ਸਹਾਇਜ ਹੁਸ਼ਿਆਰਪੁਰ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਜਿੰਨੇ ਵੀ ਫੂਡ ਵਕਰੀਤਾ ਜਿਨ੍ਹਾਂ ਵਿੱਚ ਖਾਸ ਕਰਕੇ ਖਾਦ ਪਦਾਰਥ ਵੇਚਦੇ ਆ ਜੋ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਵੇਚ ਰਹੇ ਆ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਇਹਦੇ ਵਿੱਚ ਜੋ ਕੋਈ ਮਿਲਾਵਟ ਖੋਰੀ ਹੈ ਉਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਵੱਧ ਤੋਂ ਵੱਧ ਸਿੰਪਲ ਲਾਈਨ ਦੀ ਕੋਸ਼ਿਸ਼ ਕਰ ਰਹੇ ਆਂ ਜੇ ਵੀ ਕਿਸੇ ਨੂੰ ਕਿਸੇ ਤਰ੍ਹਾਂ ਕੋਈ ਸ਼ੂ ਮਿਲਦੀ ਹੈ ਕਿ ਇਹ ਇੱਥੇ ਕੋਈ ਬਨਾਵਟੀ ਦੁੱਧ ਪਨੀਰ ਜਾਂ ਕੋਈ ਇਹ ਵੇਚ ਰਿਹਾ ਜਾਂ ਟਰਾਂਸਪੋਰਟ ਕਰ ਰਿਹਾ ਉਹ ਸਾਡੀ ਫੂਡ ਸੇਫਟੀ ਟੀਮ ਨੂੰ ਜਾਂ ਸਾਡੇ ਦਫ਼ਤਰ ਸਿਵਲ ਸੱਜਣ ਕੰਟੈਕਟ ਕਰ ਸਕਦੇ ਹੋ ਸਾਨੂੰ ਦੱਸ ਸਕਦੇ ਆ ਔਰ ਇਹ ਸਾਰੇ ਫੂਡ ਵਗਰੇਤਾ ਨੂੰ ਅਪੀਲ ਕਰਦੇ ਆ ਕਿ ਮਿਲਾਵਟ ਹੋ ਰਹੀ ਤੋਂ ਪਰੇ ਰਹਿ ਜਾਵੇ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ ਨਹੀਂ ਤਾਂ ਇਸ ਨਹੀਂ ਤਾਂ ਜਿਹੜੇ ਇਸ ਤਰ੍ਹਾਂ ਦੇ ਕੋਈ ਪਦਾਰਥ ਪਕੜੇ ਗਏ ਉਹਨਾਂ ਉਰੁੱਧ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਸਤਿ ਸ਼੍ਰੀ ਅਕਾਲ ਜੀ ਅਸਾਡੇ ਫੂਡ ਸੇਫਟੀ ਟੀਮ ਨੇ ਕੋਟਫਤੂਈ ਅਤੇ ਮਾਲਪੁਰ ਛਾਪੇਮਾਰੀ ਕੀਤੀ ਹੈ ਪੂਰੇ ਦੌਰਾਨ ਅਸੀਂ ਅਪਰੋਕਸੀਮੇਟਲੀ 4 ਸੈਂਪਲ ਲਿੱਤੇ ਹੈ ਅਸੀਂ ਕੋਟਫਤੂਈ ਇੱਕ ਮਿਠਾਈ ਵਾਲੀ ਫੈਕਟਰੀ 'ਚ ਵੀ ਗਏ ਸੀ ਜਿੱਥੇ ਅਸੀਂ ਕੋਆ ਵਗੈਰਾ ਦਾ ਸੈਂਪਲ ਲਿੱਤਾ ਹੈ ਇਸ ਦੇ ਨਾਲ ਹੀ ਦੂਸਰੀ ਵੀ ਸ਼ਾਪ ਜਿਹੜੀ ਨਾਮੀ ਗ੍ਰਾਮੀ ਸ਼ਾਪ ਹੈਗੀ ਹੈ ਉੱਥੋਂ ਅਸੀਂ ਸਿਲਵਰ ਲੀਫ ਵਾਲੇ ਬਰਫੀ ਦੇ ਸੈਂਪਲ ਲਿੱਤੇ ਆ ਇਸ ਤੋਂ ਇਲਾਵਾ ਮਾਲਪੁਰ ਵੀ ਅਸੀਂ ਇੱਕ ਜਿਹੜੀ ਹੈਗੀ ਹੈ ਬਰਫੀ ਦੇ ਸੈਂਪਲ ਲਿੱਤੇ ਆ ਇੱਕ ਗੱਡੀ ਵੀ ਅਸੀਂ ਇੰਟਰਸੈਪਟ ਕੀਤੀ ਸੀ ਜਿਹੜੀ ਕਿ ਨਾਲ ਦੇ ਡਿਸਟ੍ਰਿਕਟ ਤੋਂ ਉੱਥੋਂ ਮਠਾਈ ਲੈ ਕੇ ਆ ਰਹੀ ਸੀ ਉੱਥੋਂ ਅਸੀਂ ਸਿਲਵਰ ਲੀਫ ਵਾਲੀ ਬਰਫੀ ਦੇ ਸੈਂਪਲ ਲਿੱਤੇ ਆ ਟੋਟਲ ਅਸੀਂ 4 ਸੈਂਪਲ ਲਿੱਤੇ ਆ ਔਰ ਇਹਨਾਂ ਦੇ ਸੈਂਪਲ ਅਸੀਂ ਲੈਬ ਲਈ ਭੇਜ ਰਹੇ ਆ ਔਰ ਇਹਨਾਂ ਦੇ ਅਗੇਂਸਟ ਜੋ ਵੀ ਬੰਦ ਦੀ ਕਾਰਵਾਈ ਹੋਏਗੀ ਜੋ ਰਿਪੋਰਟ ਮਿਲਣ ਦੇ ਸਾਹਮਣੇ ਅਸੀਂ ਕਰਦੇ ਰਾਂਗੇ ਬਾਕੀ ਸਾਡੀ ਫੂਡ ਸੇਫਟੀ ਟੀਮ ਆ ਲਗਾਤਾਰ ਹੀ ਆ ਛਾਪੇਮਾਰੀ ਕਰ ਰਹੀ ਹੈ ਔਰ ਜੇ ਕਿਸੇ ਨੂੰ ਨਾ ਕੋਈ ਇਨਫੋਰਮੇਸ਼ਨ ਵੀ ਮਿਲਦੀ ਹੈ ਉਹ ਸਾਡੇ ਨਾਲ ਸਾਂਝਾ ਕਰ ਸਕਦਾ ਹੈ ਬਾਕੀ ਮੈਂ ਫੂਡ ਸੇਫਟੀ ডিপਾਰਟਮੈਂਟ ਵੱਲੋਂ ਸਾਰੇ ਹੀ ਜਿੰਨੇ ਵੀ ਹੈਗੇ ਇੱਥੇ ਦੁਕਾਨਦਾਰ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਕੋਈ ਬਰਦਾਸ਼ਤ ਨਹੀਂ ਕੀਤੀ ਜਾਏਗੀ ਅਗਰ ਜੇ ਇਦਾਂ ਦੀ ਕੋਈ ਗੱਲ ਹੋਈ ਹੈ ਜਾਂ ਸਾਨੂੰ ਪਤਾ ਲੱਗਦਾ ਹੈ ਉਹਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਧੰਨਵਾਦ